ਵਾਹਿਗੁਰੂ ਜੀ, ਜਿਹੜੇ ਅੱਜ ਛਬੀਲ ਲਗਾਈ ਜਾਂਦੀ ਹੈ ਤਾਂ ਛਬੀਲ ਨੂੰ ਲੈ ਕੇ ਜ਼ਰੂਰ ਇਹ ਚੀਜ਼ ਦਾ ਦੱਸੋ ਕਿ ਜਿਹੜੀ ਸੰਗਤ ਨੂੰ ਨਹੀਂ ਪਤਾ ਕਿ ਛਬੀਲ ਕਿਉਂ ਲਗਾਈ ਜਾਂਦੀ ਹੈ।
ਹਾਂਜੀ, ਅੱਜ ਦੇ ਦਿਨ ਹਰ ਸਾਲ ਹੀ ਸੰਗਤ ਵੱਲੋਂ ਠੰਡੇ ਮਿੱਠੇ ਜਲ ਦੀਆਂ ਜਿਹੜੀਆਂ ਛਬੀਲਾਂ ਲਗਾਈਆਂ ਜਾਂਦੀਆਂ ਹਨ। ਇਹ ਉਸ ਸਮੇਂ ਦੀ ਗੱਲ ਹੈ ਜਦ ਚੰਦੂ ਪਾਪੀ ਦੀ ਜਿਹੜੀ ਨੂੰਹ ਸੀ, ਉਹ ਇੱਕ ਗੁਰੂ ਕੇ ਸਿੱਖ ਦੀ ਧੀ ਸੀ। ਜਦ ਇਸ ਨੂੰ ਪਤਾ ਲੱਗਦਾ ਕਿ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਨੇ ਇਹ ਬਚਨ ਕਰ ਦਿੱਤੇ ਹਨ ਕਿ ਅਸੀਂ ਚੰਦੂ ਪਾਪੀ ਦੇ ਘਰ ਦਾ ਕੋਈ ਜਲ ਪਾਣੀ ਨਹੀਂ ਛਕਣਾ, ਤਾਂ ਉਹ ਆਪੋ ਜਦ ਇਸ ਚੀਜ਼ ਦਾ ਉਸ ਨੂੰ ਪਤਾ ਲੱਗਦਾ ਤਾਂ ਹਿਰਦੇ ਅੰਦਰ ਬਹੁਤ ਵੈਰਾਗ ਆਇਆ। ਆਪਣੇ ਘਰ ਦੇ ਵਿੱਚੋਂ ਥੋੜਾ ਮਿੱਠਾ ਜਲ ਤਿਆਰ ਕਰਕੇ ਤੇ ਕੁਝ ਉਸ ਦੇ ਕੋਲ ਜੋ ਗਹਿਣੇ ਆਦਿਕ ਮਾਇਆ ਆਦਿਕ ਸੀ, ਉਹ ਸੰਤਰੀਆਂ ਨੂੰ ਰਿਸ਼ਵਤ ਰੂਪ ਦੇ ਅੰਦਰ ਦੇ ਕਰਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਵਾਸਤੇ ਠੰਡਾ ਜਲ ਲੈ ਕਰਕੇ ਗਈ। ਤਾਂ ਗੁਰੂ ਸਾਹਿਬ ਜੀਆਂ ਨੇ ਬਚਨ ਕੀਤੇ ਕਿ ਅਸੀਂ ਇਸ ਚੰਦੂ ਪਾਪੀ ਦੇ ਘਰ ਦਾ ਕੋਈ ਵੀ ਅੰਨ ਜਲ ਨਹੀਂ ਛਕਣਾ। ਤਾਂ ਜਿਸ ਤਰ੍ਹਾਂ ਉਹ ਠੰਡਾ ਮਿੱਠਾ ਜਲ ਲੈ ਕਰਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਵਾਸਤੇ ਪਹੁੰਚੀ, ਉਸੇ ਅਨੁਸਾਰ ਹੀ ਸਿੱਖ ਪੰਥ ਹੈ ਜਿਹੜਾ ਉਸ ਸਮੇਂ ਤੋਂ ਹੀ ਹਰ ਸਾਲ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਦੇ ਸ਼ਹੀਦੀ ਦਿਹਾੜੇ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਉਂਦਾ ਹੈ। ਅੱਜ ਵੀ ਗੁਰਦੁਆਰਾ ਰਾਮਸਰ ਸਾਹਿਬ, ਗੁਰਦੁਆਰਾ ਮੰਜੀ ਸਾਹਿਬ, ਜਿਨ੍ਹਾਂ ਸਥਾਨਾਂ ਤੇ ਸੁਖਮਨੀ ਸਾਹਿਬ ਦਾ ਉਚਾਰਨ ਗੁਰੂ ਸਾਹਿਬ ਜੀ ਨੇ ਕੀਤਾ, ਇਸ ਤੋਂ ਇਲਾਵਾ ਹਰ ਜਗ੍ਹਾ ਤੇ ਜਿੱਥੇ ਵੀ ਗੁਰੂ ਕਾ ਸਿੱਖ ਵਸਦਾ ਹੈ, ਉਹਨਾਂ ਸਥਾਨਾਂ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗ ਰਹੀਆਂ ਹਨ। ਔਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਵੀ ਠੰਡੇ ਮਿੱਠੇ ਦੀ ਜਿਹੜੀ ਜਲ ਦੀ ਛਬੀਲ ਹੈ, ਮੈਨੇਜਮੈਂਟ ਵੱਲੋਂ ਔਰ ਸੰਗਤਾਂ ਦੇ ਸਹਿਯੋਗ ਨਾਲ ਚਲਾਈ ਜਾ ਰਹੀ ਹੈ ਜੀ।
ਵਾਹਿਗੁਰੂ ਜੀ, ਇਸ ਦੇ ਨਾਲ ਖਾਸ ਤੌਰ ਦੇ ਉੱਤੇ ਜਿਹੜੇ ਪਿੱਤਲ ਦੇ ਬਾਟਿਆਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਇਹ ਵੀ ਕੋਈ ਇਤਿਹਾਸ ਹੈ ਕਿ ਪਿੱਤਲ ਦੇ ਬਾਟੇ ਛਬੀਲ ਛਕਾਈ ਜਾ ਰਹੀ ਹੈ?
ਹਾਂਜੀ, ਇਹ ਇਤਿਹਾਸਕ ਇਤਿਹਾਸ ਦਾ ਤਾਂ ਕੋਈ ਨਹੀਂ ਹੈ, ਪਰ ਪੁਰਾਤਨ ਸਮੇਂ ਤੋਂ ਹੀ ਜਿਹੜੀ ਇੱਥੋਂ ਦੇ ਗ੍ਰੰਥੀ ਸਿੰਘ ਜੀ ਨਾਲ ਬਚਨ ਕੀਤੇ ਸਨ, ਉਹਨਾਂ ਨੇ ਦੱਸਿਆ ਕਿ ਪੁਰਾਤਨ ਸਮੇਂ ਤੋਂ ਕਾਫੀ ਸਾਲਾਂ ਤੋਂ ਜਿਹੜੀ ਸੰਗਤ ਹੈ ਪਿੱਤਲ ਦੇ ਤੇ ਕਹਿੰਦੇ ਬਾਟਿਆਂ ਦੇ ਅੰਦਰ ਜਿਹੜੀ ਠੰਡੇ ਮਿੱਠੇ ਜਲ ਦੀ ਜਿਹੜੀ ਇਹ ਛਬੀਲ ਹੈ ਸੰਗਤਾਂ ਨੂੰ ਛਕਾਈ ਜਾਂਦੀ ਹੈ ਜੀ।
ਇਹ ਸਵੇਰ ਤੋਂ ਕਿੰਨੇ ਕੁ ਵੱਡੇ ਪੱਧਰ ਤੇ ਸੰਗਤ ਜੋ ਹੈ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਹੈ, ਤਾਂ ਸੰਗਤ ਨੂੰ ਕੀ ਸੁਨੇਹਾ ਦੇਣਾ?
ਸਵੇਰ ਤੋਂ ਹੀ ਗੁਰਦੁਆਰਾ ਰਾਮਸਰ ਸਾਹਿਬ ਅਤੇ ਹਰੇਕ ਸਥਾਨ ਤੇ ਗੁਰੂ ਕੀਆਂ ਸੰਗਤਾਂ ਪਹੁੰਚ ਰਹੀਆਂ ਹਨ। ਸੰਗਤਾਂ ਦੇ ਤਾਈਂ ਬੇਨਤੀ ਹੈ ਕਿ ਜਿਸ ਤਰ੍ਹਾਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਨੇ ਜਿਹੜਾ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕੀਤਾ ਔਰ ਗੁਰੂ ਅਕਾਲ ਪੁਰਖ ਦੇ ਜਿਹੜਾ ਭਾਣਾ ਹੈ ਉਸ ਨੂੰ ਮਿੱਠਾ ਕਰਕੇ ਮੰਨਿਆ, ਸੰਗਤ ਨੂੰ ਬੇਨਤੀ ਹੈ ਕਿ ਅਗਰ ਆਪਣੇ ਸਰੀਰ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਕਸ਼ਟ ਆਉਂਦਾ ਹੈ, ਖੁਸ਼ੀ ਆਉਂਦੀ ਹੈ, ਕੋਈ ਗਮੀ ਆਉਂਦੀ ਹੈ, ਉਸ ਪ੍ਰਭੂ ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਹੈ, ਪਾਵਨ ਪਵਿੱਤਰ ਗੁਰਬਾਣੀ ਦਾ ਜਾਪ ਕਰਨਾ ਹੈ, ਗੁਰੂ ਸਾਹਿਬ ਜੀਆਂ ਦੇ ਹਜ਼ੂਰ ਅਰਦਾਸ ਕਰਨੀ ਹੈ ਜੀ।